ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Gursewak Singh, hockey coach Moga. ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣਾ ਦੇਵ ਸਮਾਜ ਸਕੂਲ ਦੇ ਵਿੱਚ ਹਾਕੀ ਦਾ ਸੈਂਟਰ ਚਲਾਇਆ ਜਾ ਰਿਹਾ ਜੀ, ਤੇ ਫ੍ਰੀ ਆਫ ਕਾਸਟ ਇੱਥੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ, ਮੁੰਡੇ ਤੇ ਕੁੜੀਆਂ ਨੂੰ। ਕੋਈ ਵੀ ਬੱਚਾ ਹਾਕੀ ਖੇਡਣ ਦਾ ਚਾਹਵਾਨ ਹੋਵੇ ਤੇ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਜੀ। ਅਸੀਂ ਸ਼ਾਮ ਨੂੰ ਇੱਥੇ ਸਾਢੇ ਚਾਰ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਇੱਥੇ ਹੁੰਨੇ ਆ ਜੀ। ਸਾਢੇ ਚਾਰ ਤੋਂ ਤੇ ਸਾਢੇ ਸੱਤ ਵਜੇ ਤੱਕ ਛੋਟੇ ਬੱਚਿਆਂ ਦੀ ਪ੍ਰੈਕਟਿਸ ਲੱਗਦੀ ਆ ਜੀ, ਇੱਕ ਘੰਟਾ ਬਾਅਦ ਸੀਨੀਅਰ ਬੱਚਿਆਂ ਦੀ। ਕੋਈ ਵੀ ਬੱਚਾ ਹਾਕੀ ਖੇਡਣ ਦਾ ਚਾਹਵਾਨ ਹੋਵੇ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਤੇ ਪ੍ਰਮਾਤਮਾ ਦੀ ਮਿਹਰ ਦੇ ਨਾਲ ਤੇ ਇਸ ਬੱਚਿਆਂ ਦੀ ਮਿਹਨਤ ਦੇ ਨਾਲ ਤੇ ਸਾਡੀ ਮਿਹਨਤ ਦੇ ਨਾਲ ਹੁਣ ਅਸੀਂ ਇੱਕ ਰਾਊਂਡ ਗਲਾਸ ਹਾਕੀ ਅਕੈਡਮੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਸਾਡੇ ਨਿਮਾਣੇ ਜਿਹੇ ਬੋਲ ਦੇ ਉੱਪਰ ਸਾਡੇ ਸੈਂਟਰ ਦੇ ਉੱਤੇ ਪਹੁੰਚ ਕੇ ਤੇ ਸਾਡੇ ਬੱਚਿਆਂ ਦੀ ਕਲਾ ਤੇ ਇਹਨਾਂ ਦੇ ਗੇਮ ਚੈੱਕ ਕੀਤੀ ਤੇ ਉਹਨਾਂ ਨੂੰ ਇਹਨਾਂ ਦੀ ਗੇਮ ਤੇ ਬਹੁਤ ਵਧੀਆ ਆਪਣੀ ਗਰਾਊਂਡ ਲੱਗੀ। ਉਹਨੂੰ ਦੇਖਦੇ ਹੋਏ ਰਾਊਂਡ ਗਲਾਸ ਹਾਕੀ ਅਕੈਡਮੀ ਨੇ ਆਪਾਂ ਨੂੰ ਇੱਕ ਆਪਣੀ ਅਕੈਡਮੀ ਦਾ ਹਿੱਸਾ ਬਣਾਇਆ ਤੇ ਆਪਾਂ ਨੂੰ ਮੋਗਾ ਸ਼ਹਿਰ ਦੇ ਵਿੱਚ ਇੱਕ ਸੈਂਟਰ ਦਿੱਤਾ। ਤੇ ਉਹਨਾਂ ਨੇ ਪਰਸੋਂ ਆਪਾਂ ਨੂੰ ਪੰਜਾਹ ਬੋਲਾਂ ਰਾਊਂਡ ਗਲਾਸ ਹਾਕੀ ਅਕੈਡਮੀ ਵੱਲੋਂ ਪਹੁੰਚੀਆਂ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਤੇ ਜਿਨ੍ਹਾਂ ਨੇ ਬੱਚਿਆਂ ਦੇ ਲਈ ਬੋਲਾਂ ਭੇਜੀਆਂ। ਤੇ ਪ੍ਰਮਾਤਮਾ ਅੱਗੇ ਮੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਉਹ ਪ੍ਰਮਾਤਮਾ ਸਾਡੇ ਤੇ ਕਿਰਪਾ ਬਣਾਈ ਰੱਖੇ ਤੇ ਅਸੀਂ ਜਿਹੜੀ ਪ੍ਰਮਾਤਮਾ ਵੱਲੋਂ ਡਿਊਟੀ ਲਾਈ ਗਈ ਆ ਤੇ ਉਹ ਅਸੀਂ ਆਪਦੀ ਡਿਊਟੀ ਨੂੰ ਇਸੇ ਤਰ੍ਹਾਂ ਹੀ ਨਿਭਾਉਂਦੇ ਰਹੀਏ। ਸਾਡੇ ਕੋਲੇ ਹਰ ਰੋਜ਼ ਸੱਠ ਤੋਂ ਪਲੱਸ ਬੱਚੇ, ਮੁੰਡੇ ਤੇ ਕੁੜੀਆਂ ਹਾਕੀ ਖੇਡਣ ਆਉਂਦੇ ਆ। ਮੋਗਾ ਸ਼ਹਿਰ ਦੇ ਵਿੱਚ ਕਿਸੇ ਦਾ ਵੀ ਬੱਚਾ ਕੋਈ ਹਾਕੀ ਖੇਡਣ ਦਾ ਚਾਹਵਾਨ ਹੋਵੇ ਤਾਂ ਉਹ ਜ਼ਰੂਰ ਮੇਰੇ ਨਾਲ ਸੰਪਰਕ ਕਰ ਸਕਦਾ ਜੀ। ਬਾਕੀ ਤੁਸੀਂ ਆਪਦੇ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ ਵੀ ਹਾਕੀ ਦੀ ਗੇਮ ਸ਼ੁਰੂ ਕਰੋ ਤਾਂ ਕਿ ਆਪਣੀ ਜਿਹੜੀ ਇੰਟਰਨੈਸ਼ਨਲ ਹਾਕੀ ਗੇਮ ਆ, ਇਹਨੂੰ ਆਪਾਂ ਉੱਪਰ ਤੱਕ ਲਿਜਾ ਸਕੀਏ। ਤੇ ਬਾਕੀ ਆਪਾਂ ਹਰ ਰੋਜ਼ ਬੱਚਿਆਂ ਨੂੰ ਡਾਈਟ ਵੀ ਡੇਲੀ ਬੱਚਿਆਂ ਨੂੰ ਡਾਈਟ ਦਿੰਦੇ ਆ। ਜੇ ਕੋਈ ਬੱਚਿਆਂ ਲਈ ਸਪੋਰਟਸ ਦੇ ਸਮਾਨ ਦੀ ਜਾਂ ਡਾਈਟ ਦੇ ਸਮਾਨ ਡਾਈਟ ਕੋਈ ਦੇਣਾ ਚਾਹੁੰਦਾ ਹੋਵੇ ਤਾਂ ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਸਾਰੇ ਪਿੰਡਾਂ ਦੇ ਵਿੱਚ ਤੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਆਪਦੇ ਸ਼ਹਿਰ ਦੇ ਤੇ ਪਿੰਡ ਦੇ ਵਿੱਚ ਹਾਕੀ ਦੀ ਗੇਮ ਸ਼ੁਰੂ ਕਰੋ ਤਾਂ ਕਿ ਜਿਹੜੇ ਆਉਣ ਵਾਲੀ ਨਵੀਂ ਪੀੜ੍ਹੀ ਆ ਉਹ ਨਸ਼ਿਆਂ ਵਗੈਰਾ ਤੋਂ ਤੇ ਹੋਰ ਬੁਰੀ ਸੰਗਤ ਤੋਂ ਬਚ ਕੇ ਤੇ ਇੱਕ ਗੇਮ ਦੇ ਨਾਲ ਜੁੜ ਸਕਣ ਜੀ। ਬਾਕੀ ਜਿਨ੍ਹਾਂ ਨੇ ਆਪਾਂ ਨੂੰ ਦੇਖ ਕੇ ਜਾਂ ਪਹਿਲਾਂ ਤੋਂ ਹੀ ਹਾਕੀ ਸ਼ੁਰੂ ਕੀਤੀ ਆ ਜਾਂ ਕੋਈ ਹੋਰ ਗੇਮ ਸ਼ੁਰੂ ਕੀਤੀ ਆ, ਜਿਵੇਂ ਡਾਈਟ ਦੀ ਸੇਵਾ ਸ਼ੁਰੂ ਕੀਤੀ ਆ, ਬਹੁਤ ਬਹੁਤ ਧੰਨਵਾਦ। ਤੇ ਬਾਕੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ ਕਿ ਆਪਣਾ ਕੰਮ ਤੁਹਾਨੂੰ ਨੂੰ ਤੇ ਆਪਣੀ ਸੇਵਾ ਤੁਹਾਨੂੰ ਕਿਵੇਂ ਦੀ ਲੱਗਦੀ ਆ। ਤੇ ਬਾਕੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਹੋਰ ਵੀ ਤੁਸੀਂ ਬਹੁਤ ਸਾਰੀਆਂ ਵੀਡੀਓ ਸ਼ੇਅਰ ਕਰਦੇ ਹੋ ਤੇ ਇਹਨਾਂ ਬੱਚਿਆਂ ਦੀਆਂ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਤਾਂ ਕਿ ਹੋਰ ਪੇਰੈਂਟਸ ਤੇ ਵੀਰ ਭੈਣ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਜੇ ਕੋਈ ਮੋਗੇ ਦਾ ਕੋਈ ਵੀ ਬੱਚਾ ਹਾਕੀ ਖੇਡਣ ਦਾ ਚਾਹਵਾਨ ਹੋਵੇ ਤਾਂ ਉਹ ਜ਼ਰੂਰ ਦੇਵ ਸਮਾਜ ਸਕੂਲ ਦੇ ਵਿੱਚ ਹਾਕੀ ਗਰਾਊਂਡ ਦੇ ਵਿੱਚ ਸੰਪਰਕ ਕਰ ਸਕਦਾ, ਜਿੱਥੇ ਫ੍ਰੀ ਆਫ ਕਾਸਟ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ। ਮੈਂ Gursewak Singh, hockey coach Moga. ਤੇ ਤੁਸੀਂ ਦੇਖ ਸਕਦੇ ਹੋ ਆਪਣੇ ਕੋਲੇ ਬੱਚੇ ਬੱਚੇ ਸਾਰੇ ਆਉਂਦੇ ਆ ਇਹ, ਤੇ ਹਰ ਰੋਜ਼ ਆਪਣੇ ਕੋਲੇ ਸੱਠ ਤੋਂ ਪੈਂਹਠ ਬੱਚੇ ਹਾਜ਼ਰ ਹੁੰਦੇ ਆ ਜੀ। ਤੇ ਹਰ ਇੱਕ ਚੀਜ਼ ਬੱਚਿਆਂ ਨੂੰ ਪ੍ਰੋਵਾਈਡ ਕਰਵਾਈ ਜਾਂਦੀ ਆ ਜੀ। ਜਿਹੜੇ ਬੱਚੇ ਪੜ੍ਹਾਈ ਦੇ ਵਿੱਚੋਂ ਵੀਕ ਆ ਉਹਨਾਂ ਨੂੰ ਨਾਲ ਟਿਊਸ਼ਨ ਵਗੈਰਾ ਵੀ ਤੇ ਹੋਰ ਚੀਜ਼ਾਂ ਵੀ ਪ੍ਰੋਵਾਈਡ ਕਰਵਾਈਆਂ ਜਾਂਦੀਆਂ। ਬਾਕੀ ਤੁਸੀਂ ਵੱਧ ਤੋਂ ਵੱਧ ਆਪਣੇ ਕਲੱਬ ਨੂੰ ਸਪੋਰਟ ਕਰੋ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।